ਫਿਰੋਜ਼ਪੁਰ ਚ ਵਿਦਿਆਰਥੀਆਂ ਨਾਲ ਭਰੀ ਸਕੂਲ ਬੱਸ ਹੋਈ ਹਾਦਸੇ ਦਾ ਸ਼ਿਕਾਰ, ਕਈ ਜ਼ਖਮੀ। ਆਪਣੀਆਂ ਗੱਡੀਆਂ ਰੋਕ ਕੇ ਰਾਹਗੀਰਾਂ ਵੱਲੋਂ ਵਿਦਿਆਰਥੀਆਂ ਨੂੰ ਬੱਸ ਵਿੱਚੋਂ ਕੱਢਿਆ ਬਾਹਰ। ਫਿਰੋਜ਼ਪੁਰ ਤੋਂ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆਈ ਹੈ। ਸ਼ਹਿਰ ਤੋਂ ਚੰਦ ਕਿਲੋਮੀਟਰ ਦੂਰ ਵਿਦਿਆਰਥੀਆਂ ਨਾਲ ਭਰੀ ਸਕੂਲ ਬੱਸ ਹਾਦਸੇ ਦਾ ਸ਼ਿਕਾਰ ਹੋ ਗਈ। ਪਿੰਡ ਹਸਤੀਵਾਲਾ ਨੇੜੇ ਇੱਕ ਸਕੂਲ ਬੱਸ ਹਾਦਸਾਗ੍ਰਸਤ ਹੋਣ ਮੌਕੇ ਬੱਸ ਵਿੱਚ ਸਵਾਰ ਵਿਦਿਆਰਥੀਆਂ ਵਿੱਚ ਚੀਕ ਚਿਹਾੜਾ ਮਚ ਗਿਆ। ਹਾਦਸੇ ਦੌਰਾਨ ਸੁਖਦ ਇਹ ਰਿਹਾ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਕੁਝ ਵਿਦਿਆਰਥੀਆਂ ਨੂੰ ਮਾਮੂਲੀ ਚੋਟਾਂ ਆਈਆਂ। ਜਾਣਕਾਰੀ ਮੁਤਾਬਿਕ ਵੱਖ-ਵੱਖ ਪਿੰਡਾਂ ਤੋਂ ਵਿਦਿਆਰਥੀਆਂ ਨੂੰ ਲੈ ਕੇ ਸਕੂਲ ਆ ਰਹੀ ਗੁਰੂ ਰਾਮਦਾਸ ਪਬਲਿਕ ਸਕੂਲ ਦੀ ਇਹ ਬੱਸ ਪਿੰਡ ਹਸਤੀਵਾਲਾ ਦੇ ਸੇਮ ਨਾਲੇ ਤੋਂ ਗੁਜ਼ਰਦੀ ਹੋਈ ਬੱਸ ਹਾਦਸਾਗ੍ਰਸਤ ਹੋ ਗਈ। ਹਾਦਸਾ ਹੋਣ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ ਹੈ, ਪਰ ਮੁੱਢਲੇ ਤੌਰ ਤੇ ਬੱਸ ਸੇਮ ਨਾਲੇ ਦੇ ਪੁਲ ਦੀ ਰੇਲਿੰਗ ਤੋੜ ਕੇ ਨਾਲੇ ਵਿੱਚ ਡਿੱਗ ਪਈ। ਰਾਹਗੀਰਾਂ ਵੱਲੋਂ ਆਪਣੀਆਂ ਗੱਡੀਆਂ ਰੋਕ ਕੇ ਵਿਦਿਆਰਥੀਆਂ ਨੂੰ ਬੱਸ ਵਿੱਚੋਂ ਕੱਢਿਆ ਗਿਆ। ਹਾਦਸੇ ਦਾ ਸੁਖਦ ਪਹਿਲੂ ਇਹ ਰਿਹਾ ਕਿ ਇਸ ਵਿੱਚ ਕਿਸੇ ਤਰ੍ਹਾਂ ਦੇ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ। ਡਰਾਈਵਰ ਸਮੇਤ ਕੁਝ ਵਿਦਿਆਰਥੀਆਂ ਨੂੰ ਮਾਮੂਲੀ ਸੱਟਾਂ ਲੱਗੀਆਂ ਦੱਸੀਆਂ ਜਾ ਰਹੀਆਂ ਹਨ। ਲੋਕਾਂ ਮੁਤਾਬਿਕ ਬੱਸ ਵਿੱਚ ਪੰਜੀ ਤੋਂ ਤੀਹ ਵਿਦਿਆਰਥੀ ਸਵਾਰ ਸਨ।
ਸਕੂਲੀ ਵੈਨ ਡਰੇਨ ਦੇ ਵਿੱਚ ਡਿੱਗੀ ਹੈ, ਕੀ ਕਾਰਨ ਬਣਿਆ ਜੀ?
ਇਹਦਾ ਚੱਕਾ ਥੱਲਿਓਂ ਖੁੱਲ ਗਿਆ ਜੀ, ਜਾਂ ਐਂਡ ਨਿਕਲ ਗਿਆ, ਤੁਰੀ ਜਾਂਦੀ ਖੁੱਲ ਕੇ ਥੱਲੇ ਵੜ ਗਈ।
ਕਿੰਨੇ ਵਜੇ ਦੀ ਘਟਨਾ ਹੈ?
ਇਹ ਸਵੇਰੇ ਮੈਂ ਨਾ ਅੱਠ ਵਜੇ ਦੀ ਘਟਨਾ।
ਕਿਵੇਂ ਅਹ, ਕਿੰਨੇ ਕੁ ਬੱਚੇ ਸੀ ਬੱਚੇ ਦੇ?
ਬੱਚੇ ਤੀਹ ਬੱਚੇ ਸੀ।
ਤੇ ਬੱਚੇ ਸੇਫ ਆ ਜੀ?
ਹਾਂ, ਬੱਚੇ ਸੇਫ ਹੈ। ਹਾਂ, ਬੱਚੇ।
ਕੀ ਨਾਮ ਕੀ ਤੁਹਾਡਾ?
ਜੱਗਾ ਸਿੰਘ।
ਜਿੱਦਾਂ ਤੁਸੀਂ ਕਹਿ ਰਹੇ ਕਿ ਚੱਕਾ ਖੁੱਲ ਗਿਆ, ਵੈਨ ਵਧੀਆ ਸੀ?
ਹਾਂ, ਵੈਨ ਠੀਕ ਹੈ, ਚੱਕਾ ਲੈ ਗਿਆ, ਐਂਡ ਲੈ ਗਿਆ ਥੱਲਿਓਂ। ਇਹ ਹੁਣ ਮੈਨੂੰ ਨਹੀਂ ਪਤਾ ਤਾਂ ਚਕੀਚੇਗੀ ਬਾਹਰ ਨਿਕਲੇਗੀ ਪਤਾ ਲੱਗੂ। ਥੱਲਿਓਂ ਚੱਕਾ ਖੁੱਲ ਕੇ ਯਕਦਮ ਹੀ ਐਨ ਮੁੜ ਗਈ, ਮੈਨੂੰ ਤਾਂ ਪਤਾ ਆਪ ਨੂੰ ਸਮਝ ਆਈ।
ਲੋਕ ਕਹਿੰਦੇ ਆ ਕਿ ਡਰਾਈਵਰ ਜਿਹੜੇ ਆ ਵੈਨਾਂ ਬਹੁਤ ਭਜਾਉਂਦੇ ਆ।
ਨਹੀਂ, ਬਿਲਕੁਲ ਆਇਆ ਆਰਾਮ ਨਾਲ ਜਾਈਦਾ, ਆਰਾਮ ਨਾਲ ਹੀ ਆਈਦਾ।
ਤੇ ਬੱਚੇ ਨੇ ਇਸ ਵੇਲੇ ਕਿੱਥੇ ਲੈ ਕੇ ਆਏ?
ਹਾਂਜੀ, ਬੱਚੇ ਰਮਾਨਪੁਰ ਸਕੂਲ 'ਚ ਹੀ ਲੈ ਕੇ ਚੱਲੇ ਹਾਂ।
ਸਾਰੇ ਸਕੂਲ 'ਚ?
ਹਾਂ, ਸਕੂਲ ਚਲੇ ਗਏ ਸਾਰੇ।
ਹੁਣ ਬੱਚੇ ਕਿੱਥੇ ਆ?
ਹੁਣ ਉਹ ਲੈ ਕੇ ਵੈਨ 'ਚ ਪਾ ਕੇ ਸਾਰੇ।
ਮੇਰਾ ਨਾਮ ਜਸਵਿੰਦਰ ਸਿੰਘ ਜੀ, ਮੇਰੇ ਬੱਚੇ ਦੋ ਪੜ੍ਹਦੇ ਇਸ ਵੈਨ ਤੇ ਜੀ। ਇਹ ਵੈਨ ਜੀ ਪਿਛਲੇ ਨਾ ਤਿੰਨ ਸਾਲਾਂ ਤੋਂ ਬਹੁਤ ਕੰਪਲੇਨ ਆ ਰਹੀ ਹੈ। ਜਦੋਂ ਫੋਨ ਕਰੀਏ ਤੇ ਮੰਨ ਲਓ ਕਹਿੰਦੇ ਨੇ ਵੀ ਖਰਾਬ ਹੈ ਵੈਨ, ਜਦੋਂ ਲੇਟ ਹੋ ਜਾਏ ਵੈਨ ਖਰਾਬ ਹੈ ਵੈਨ। ਤੇ ਅਸੀਂ ਕਈ ਵਾਰ ਕੰਪਲੇਨ ਕੀਤੀ ਮੰਨ ਲਓ ਮੈਨੇਜਰ ਨੂੰ ਜਾ ਕੇ ਸਕੂਲ ਦੇ ਨੂੰ ਵੀ ਮੰਨ ਲਓ ਵੈਨ ਬਦਲ ਦਿਓ ਵੀ ਬੱਚਿਆਂ ਨੂੰ ਨੁਕਸਾਨ ਹੋ ਸਕਦਾ। ਉਹ ਵੈਨ ਗੌਲਿਆਂ ਕਰ ਦਿੰਦੇ ਨੇ, ਮਾੜੀ ਮੋਟੀ ਰਿਪੇਅਰ ਕਰਾ ਦਿੰਦੇ ਨੇ। ਪਿਛਲੇ ਤਿੰਨ ਦਿਨ ਤੋਂ ਇਹਨੂੰ ਪ੍ਰੋਬਲਮ ਬਹੁਤ ਆਈ, ਗੇਅਰ ਦੀ ਪ੍ਰੋਬਲਮ ਸੀ ਖਰੇ ਜਾਂ ਥੱਲੇ ਹੋਰ ਪ੍ਰੋਬਲਮ ਸੀ, ਆਵਾਜ਼ ਬਹੁਤ ਦੇ ਰਹੀ ਸੀ। ਤੇ ਅੱਜ ਆਹ ਵੇਖੋ ਚੌਥਾ ਦਿਨ, ਚੌਥਾ ਦਿਨ ਹਾਦਸਾ ਹੋ ਗਿਆ ਜੀ। ਇਹ ਸਤਿਗੁਰੂ ਕਿਰਪਾ ਜੀ, ਵੇਖੋ ਜੀ ਬਚਾਅ ਹੋ ਗਿਆ, ਨਹੀਂ ਤਾਂ ਵੈਨ ਦਾ ਮੰਨ ਲਓ ਵੀ ਜਿਵੇਂ ਡਿੱਗੀ ਏ, ਉਹ ਬੱਚੇ ਇੱਥੋਂ ਬੰਦੇ ਪਿੰਡ ਦੇ ਸੀ ਜਿਹੜੇ ਉਹ ਭੱਜ ਕੇ ਪਏ ਤੇ ਉਹਨਾਂ ਸ਼ੀਸ਼ਾ ਤੋੜਿਆ, ਬੱਚੇ ਬਾਹਰ ਕੱਢੇ। ਅਸੀਂ ਤਾਂ ਇਹੀ ਗੁਜ਼ਾਰਿਸ਼ ਕਰਾਂਗੇ ਸਕੂਲ ਵਾਲਿਆਂ ਨੂੰ ਵੀ ਵੈਨ ਜਿਹੜੇ ਡਰਾਈਵਰ ਨੂੰ ਮੰਨ ਲਓ ਨਵੀਂ ਦਿੱਤੀ ਜਾਵੇ। ਡਰਾਈਵਰ ਬਹੁਤ ਸਿਆਣਾ, ਆਪਦੀ ਸਿਆਣਪ ਦੇ ਨਾਲ ਹੀ ਚਲੋ ਹੋ ਸਕਦਾ ਵੀ ਕਿਰਪਾ ਨਾਲ ਬਚਾਅ ਹੋ ਗਿਆ ਜੀ।
ਹਾਂਜੀ, ਮੇਰਾ ਨਾਂ ਕਿਰਪਾ ਸਿੰਘ ਨੱਥੂ ਵਾਲਾ ਜੀ। ਜਦੋਂ ਹਾਦਸਾ ਹੋਇਆ ਅਸੀਂ ਬਿਲਕੁਲ ਨਾਲ ਹੀ ਖੜੇ ਹੋਏ ਸੀ ਇੱਥੇ, ਤੇ ਚਲੋ ਭਲਾ ਹੋ ਗਿਆ। ਸਾਰੇ ਨਗਰ ਨੇ ਹਸਤੀ ਵਾਲੇ ਪਿੰਡ ਦੇ ਔਰ ਰਾਹੀ ਪਾਂਦੀਆਂ ਨੇ ਦੋ ਮਿੰਟ ਦੇ ਵਿੱਚ ਇੱਥੇ ਪਹੁੰਚ ਕੇ ਸਾਰੀ ਵੈਨ 'ਚ ਬੱਚੇ ਸੀਸੇ ਭੰਨ ਕੇ ਬਾਹਰ ਕੱਢੇ ਆ। ਔਰ ਜਦੋਂ ਇੱਥੇ ਪਹੁੰਚੇ ਆ, ਬਹੁਤ ਜਿਹੜਾ ਸੀਨ ਬਹੁਤ ਡਰਾਵਣਾ ਸੀ।
ਤੇ ਬੱਚੇ ਵਿਲਕ ਰਹੇ ਸੀ, ਪਰ ਪ੍ਰਮਾਤਮਾ ਦੀ ਕਿਰਪਾ ਨਾਲ ਇਹ ਹੈ ਵੀ ਅ, ਕਿਸੇ ਬੱਚੇ ਨੂੰ ਕੋਈ ਗੰਭੀਰ ਚੋਟ ਨਹੀਂ ਆਈ ਔਰ ਕਿਸੇ ਵੀ ਅ, ਰੱਬ ਦੇ ਹੋਣੀ ਤੋਂ ਬਚ ਗਏ। ਬੱਚੇ ਅਲੱਗ-ਅਲੱਗ ਕਲਾਸਾਂ ਦੇ ਕੋਈ ਅ, ਲਗਭਗ ਮੇਰੇ ਹਿਸਾਬ ਨਾਲ ਟੈਂਥ ਤੋਂ ਲੈ ਕੇ ਤੇ ਨਰਸਰੀ ਤੱਕ ਦੇ ਬੱਚੇ ਸੀ ਜੀ। ਤੇ ਅ, ਜਿਹੜੇ ਸਾਰੇ ਬਾਹਰ ਸੀਸੇ ਭੰਨ ਕੇ ਕੱਢ ਲਿਆ, ਡਰਾਈਵਰ ਨੂੰ ਵੀ ਅਸੀਂ ਬਾਹਰ ਕੱਢਤਾ ਜੀ।
ਡਰਾਈਵਰ ਵੀ ਵੈਨ ਦੇ ਵਿੱਚ ਹੀ ਸੀਗਾ?
ਹਾਂਜੀ ਜੀ, ਡਰਾਈਵਰ ਵੈਨ ਦੇ ਵਿੱਚ ਹੀ ਸੀ ਔਰ ਡਰਾਈਵਰ ਨੇ ਸਹਿਯੋਗ ਦਿੱਤਾ ਬਹੁਤ ਤੇ ਸਾਰੇ ਪਿੰਡ ਦੇ ਨੌਜਵਾਨਾਂ ਨੇ ਔਰ ਰਾਹੇ ਪਾਂਦੀਆਂ ਨੇ ਮਿਲ ਕੇ ਜੋ ਇਹ ਹਾਦਸਾ ਹੋਇਆ ਉਹਦੀ ਸਾਰਿਆਂ ਨੇ ਇੱਥੋਂ ਬੱਚੇ ਬਾਹਰ ਕੱਢੇ ਔਰ ਹੁਣ ਸਾਰੇ ਬੱਚੇ ਇਹ ਸਕੂਲ ਦੀਆਂ ਵੈਨਾਂ 'ਚ ਜਾਂ ਇੱਥੋਂ ਉਹਨਾਂ ਦੇ ਮਾਪੇ ਜਿਹੜੇ ਨੇੜੇ ਨੇੜੇ ਪਿੰਡਾਂ।